ਹਾਂ, ਲੱਡੂ ਖਾਣਾ? ਲੈ ਖਾ ਲੈ, ਆ ਜਾ, ਖਾ ਖਾ।
ਬੜਾ ਰੱਬਰ ਦੇ ਮੋਰ ਤਾਂ ਪੈਡ ਹੋਣਗੇ ਹੋਣਗੇ ਬਾਈ।
ਕਰਾ ਲਾਂਗੇ ਉਹਦਾ ਕਰਾ ਲਾਂਗੇ।
ਅੱਧਾ ਕਰਕੇ ਪਾਉਣਾ ਸੀ ਨਾ, ਔਖੀ ਹੋ ਕੇ ਖਾਊਗੀ। ਹੋਰ ਹਾਂ ਹੈਗਾ, ਆ ਲੈ ਲੈ ਪੂਰੀ, ਲੈ ਆ ਲੈ ਲੈ, ਆ ਖਾ ਲੈ, ਆ ਖਾ ਲੈ।
ਅੱਧਾ ਕਰਕੇ ਹੋਰ ਪਾ ਦੀ।
ਲੱਡੂ ਕਰੜੇ ਹੋ ਗਏ
ਹੂੰ
ਕਾਲੇ ਰੰਗ ਦਾ ਇਹ ਨਿਸ਼ਾਨ ਆ ਗਿਆ।
ਰਵਿੰਗ ਕਢਾ ਦਾਂਗੇ ਸਾਰੇ ਇੱਕ ਵਾਰੀ ਰਵਿੰਗ।
ਹੈ। ਲੈ ਆ ਵੀ ਖਾ ਲੈ, ਹੁਣ ਫੇਰ ਖਾ ਲੈ, ਛਕ ਲੈ ਬਸ।
ਉਹਦੇ ਲਈ ਸਾਡਾ ਤਾਂ ਜਮਾ ਸਾਫ ਪਈ ਹੈ।
ਪੂੰਛ ਦੇਖੀ, ਪੂੰਛ ਦੇਖੀ।
ਇਹ ਕਰਾ
ਕਿੱਥੇ ਜਾਣਾ ਨਿਸ਼ਾਨ
ਪਹਿਲਾਂ ਦੱਸ ਕਿੱਥੇ ਜਾਣਾ?
ਹੈ? ਕਿੱਥੇ ਜਾਣਾ?
ਪਟਿਆਲੇ।
ਮੂੰਹ ਕੱਪੜੇ ਤੁੰਨਣ ਲੱਗ ਰਿਹਾ। ਪੈਂਟਾਂ ਇਹਦਾ ਸ਼ਰਟਾਂ ਨੇ ਕੱਲੀਆਂ,
ਉਹ ਪੈਂਟਾਂ ਇੱਕ ਕੱਲੀ ਸ਼ਰਟ 'ਚ ਹੀ ਫਿਰੇਗਾ। ਇਹ ਤਾਂ ਕੀ ਕੀ ਹੈਗਾ?
ਇਹ ਨਾਈਟ ਸੂਟ
ਅੱਛਾ, ਨਾਈਟ ਸੂਟ ਲੈ ਕੇ ਆ ਰਾਤ ਨੂੰ ਪਾਉਣ ਨੂੰ।
ਤੁੰਨਣ ਤਾਂ ਦੇਖ ਲੈ ਕਿਵੇਂ ਲੱਗ ਰਿਹਾ। ਤੂੰ ਬਾਦੇ।
ਉਹ ਮੈਂ ਪਾਉਣਾ ਇੱਕ, ਫਿਰ ਐ ਕਰ, ਇਹਦਾ ਮੈਂ ਤੇਰੇ ਆਉਂਦੇ ਨੂੰ ਪਾਉਣਾ, ਇੱਕ ਬੂਟ ਲੈ ਗਿਆ ਫਿਰ ਉਹ ਬੂਟ ਤਾਂ ਹੁਣ ਚੱਪਲਾਂ ਨਹੀਂ ਨਿਪ ਜਾਂਦੇਗੇ, ਸੋਹਣੇ ਬਣ ਕੇ ਜਾਵਾਂਗੇ।
ਹਾਂ, ਬੂਟ ਵੀ ਪਾਏਗਾ ਫਿਰ, ਸੋਹਣੇ ਬੂਟ ਪਾ ਕੇ ਜਾਣੇ ਪੈਣਗੇ।
ਬੂਟ ਪਾ ਕੇ ਲੈ ਕੇ ਆ, ਇੱਕ ਚੱਕ ਲੈ ਪੈਂਟ, ਜਾ ਭੱਜ ਜਾ। ਹਾਂ ਜਾ ਭੱਜ ਕੇ ਜਾਏ, ਮੈਂ ਪਾਉਣਾ ਤੇਰੇ ਆਉਂਦੇ ਨੂੰ। ਛੇਤੀ ਭੱਜ ਕੇ ਆ ਜਾ, ਟਾਈਮ ਨਹੀਂ ਹੈਗਾ ਆਪਣੇ ਕੋਲ। ਇਹਦਾ ਮੈਂ ਤੇਰੇ ਆਉਂਦੇ ਨੂੰ ਪਾ ਦੂੰ, ਆਪੀ ਪਾ ਦੂੰ, ਭੱਜ ਜਾ, ਭੱਜ ਜਾ।
ਇਹਦਾ ਵੀ ਪਾ ਦੂ, ਤੂੰ ਭੱਜ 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 ਭੱਜ। ਲੈ ਹੁਣ ਇੱਕ ਬੂਟ ਇੱਕ ਪੈਂਟ ਹੈ। ਕਿੱਥੇ ਜਾ ਰਹੇ ਹੋਗੇ?
ਆ ਦੱਸਦਾ ਤੈਨੂੰ ਆ ਕੇ, ਦੱਸਦਾ ਆ ਕੇ।
ਹੈ, ਕਿੱਥੇ ਜਾ ਰਹੇ ਹੋ?
ਤੂੰ ਆ
ਕੀ ਕਰੋਗੇ ਉੱਥੇ?
ਆ ਗਿਆ, ਆ ਗਿਆ, ਤੇਰੇ ਕੋਲ ਹੀ ਆ ਗਿਆ।
ਉੱਥੇ ਕੀ ਕਰੋਗੇ ਵੇ?
ਓਏ ਆਪਾਂ ਐ ਨਹੀਂ ਪਾਉਂਦੇ ਇਹਨੂੰ, ਐ ਕਰ ਬੂਟ ਪਾ ਲਾ ਫਿਰ।
ਤੇਰਾ ਸੂਟ ਕੇਸ ਅੱਜ ਅੱਡ ਲੈ ਕੇ ਆ, ਸੂਟ ਕੇਸ ਕੇਸ ਅੱਡ ਲੈ ਕੇ ਆ ਆਪਦਾ, ਟੈਚੀ ਆਪਦਾ ਅੱਡ ਲੈ ਕੇ ਆਉਣਾ ਪਊ।
ਕਿਵੇਂ ਪਾ ਲੈ ਬੂਟ ਹੈ?
ਹੈਲੋ, sat sri akal ji. Kaler Family Vlog ਵਿੱਚ ਤੁਹਾਡਾ ਬਹੁਤ-ਬਹੁਤ ਸਵਾਗਤ ਹੈ ਜੀ। ਹੋਰ ਸੁਣਾਓ ਜੀ, ਕੀ ਹਾਲ ਚਾਲ ਨੇ ਤੁਹਾਡੇ ਸਾਰਿਆਂ ਦੇ? ਉਮੀਦ ਕਰਦੇ ਹਾਂ ਜੀ ਤੁਸੀਂ ਸਾਰੇ ਜਣੇ ਠੀਕ ਹੋਵੋਗੇ, ਆਪਣੇ ਆਪਣੇ ਘਰਾਂ ਵਿੱਚ ਤੰਦਰੁਸਤ ਹੋਵੋਗੇ। ਵਾਹਿਗੁਰੂ ਜੀ ਹਮੇਸ਼ਾ ਤੁਹਾਨੂੰ ਤੰਦਰੁਸਤ ਤੇ ਚੜ੍ਹਦੀ ਕਲਾ ਵਿੱਚ ਰੱਖਣਾ। ਲਓ ਜੀ, ਸ਼ਾਮ ਤੋਂ ਬਲੌਗ ਸਟਾਰਟ ਹੋ ਗਿਆ ਤੇ ਟਾਈਮ ਛੇ ਵੱਜ ਕੇ, ਦਿਨ ਹੈਗਾ ਮੰਗਲਵਾਰ, ਤਰੀਕ ਅੱਜ ਹੈਗੀ ਹੈਗੀ ਤਿੰਨ ਜੂਨ, ਠੀਕ ਆ ਜੀ। ਤੇ ਇੱਥੇ ਮੈਂ ਬਣਾਉਣ ਲੱਗੀ ਹਾਂ ਸ਼ੇਕ, ਠੀਕ ਆ ਜੀ। ਤੇ ਪਿੰਦਰ ਜਾ ਰਿਹਾ ਹੈਗਾ ਪਟਿਆਲੇ, ਠੀਕ ਆ ਜੀ। ਤੇ ਉਹਦੇ ਲਈ ਵੀ ਸ਼ੇਕ ਬਣਾਉਣੀ ਆ, ਮੈਂ ਵੀ ਪੀਊਂਗੀ, ਪਿੰਦਰ ਵੀ ਪੀਊ, ਸੌਰੀ ਸਨੀ ਵੀ ਪੀਊਗਾ, ਕਲੇਰ ਸਾਹਿਬ ਵੀ ਪੀਣਗੇ, ਸਾਰਿਆਂ ਲਈ ਬਣਾ ਰਹੀ ਹਾਂ, ਠੀਕ ਆ ਜੀ।
ਜੀ ਇੱਥੇ ਲੱਗ ਗਈ ਸੀ ਮੈਂ ਸ਼ੇਕ ਬਣਾਉਣ, ਤੇ ਜਿਹੜੀ ਤੁਸੀਂ ਨਿਸ਼ਾਨ ਦੀ ਪਹਿਲਾਂ ਕਲਿੱਪ ਦੇਖੀ ਹੈ ਨਾ, ਉਹ ਕਲਿੱਪ ਨਿਸ਼ਾਨ ਹੈ ਜਿਵੇਂ ਪਿੰਦਰ ਨੇ ਉਹਨੂੰ ਰੀਸ ਲਾਤੀ, ਕਹਿੰਦਾ ਮੈਂ ਜਾਣਾ ਪਟਿਆਲੇ ਵੀ ਜੇ ਤੂੰ ਜਾਣਾ ਤਾਂ ਤੂੰ ਆ ਜਾ, ਪਰ ਕਹਿੰਦਾ ਮੈਂ ਸੱਤ ਅੱਠ ਦਿਨ ਲਾਊਂਗਾ। ਉਹ ਕਹਿੰਦਾ ਕੋਈ ਨਾ, ਮੈਂ ਸੱਤ ਅੱਠ ਦਿਨ ਤੇਰੇ ਨਾਲ ਹੀ ਰਹੂੰਗਾ। ਆਪਣੇ ਘਰੋਂ ਗਿਆ, ਮੰਮੀ ਤੋਂ ਕੱਪੜੇ ਮੰਗੇ, ਉਹਦੀ ਮੰਮੀ ਨੇ ਨਹੀਂ ਦਿੱਤੇ, ਤਾਂ ਆਪ ਹੀ ਅਲਮਾਰੀ ਦੇ ਵਿੱਚੋਂ ਜੋ ਕੱਪੜੇ ਉਹਨੂੰ ਮਿਲੇ ਸਾਰੇ ਚੱਕ ਕੇ ਲਿਆ ਕੇ ਟੈਚੀ ਵਿੱਚ ਆਪਣੇ ਆਪ ਪਾਉਣ ਲੱਗ ਗਿਆ। ਫਿਰ ਪਿੰਦਰ ਕਹਿੰਦਾ ਮੈਂ ਤੇਰੇ ਕੱਪੜੇ ਪਾ ਦੂੰ, ਤੂੰ ਹੁਣ ਪੈਂਟ ਵੀ ਲੈ ਕੇ ਆ, ਬੂਟ ਵੀ ਲੈ ਕੇ ਆ। ਫਿਰ ਜਾ ਕੇ ਆਪਣੇ ਬੂਟ ਵੀ ਲੈ ਕੇ ਆਇਆ, ਪੈਂਟ ਵੀ ਲੈ ਕੇ ਆਇਆ, ਹੈ ਨਾ। ਉਦੋਂ ਤੱਕ ਮਤਲਬ ਜਿੰਨਾ ਟਾਈਮ ਪਿੰਦਰ ਨਹੀਂ ਗਿਆ ਇੱਥੇ ਰਿਹਾ, ਉਦੋਂ ਬਾਅਦ ਦੇ ਵਿੱਚ ਵੀ, ਕਿਉਂਕਿ ਉਹਨੂੰ ਪਿੰਦਰ ਕਹਿ ਕੇ ਚਲਿਆ ਗਿਆ, ਕਹਿੰਦਾ ਤੂੰ ਇੱਥੇ ਰਹਿ ਮੈਂ ਆਉਣਾ, ਵੀ ਆ ਕੇ ਆਪਾਂ ਚੱਲਦੇ ਹਾਂ, ਮੈਂ ਥੋੜ੍ਹਾ ਜਿਹਾ ਹੋਰ ਕੰਮ ਜਾ ਕੇ ਆਉਣਾ। ਹਨੇਰੇ ਤੱਕ ਨਾ ਸਾਡੇ ਘ ਘਰ ਹੀ ਬੈਠਾ ਰਿਹਾ ਉਹ, ਅਤੇ ਇੰਨਾ ਪਿਆਰਾ ਬੋਲ ਰਿਹਾ ਸੀ। ਜਦੋਂ ਕੱਪੜੇ ਚੱਕ ਕੇ ਲੈ ਕੇ ਆਇਆ ਘਰੋਂ, ਕਹਿੰਦਾ ਓਏ ਮੇਰੇ ਪਾਈ ਕੱਪੜੇ ਫਟਾਫਟ ਪਾਈ, ਓਏ ਛੇਤੀ ਛੇਤੀ ਪਾ ਦੇ, ਕਹਿੰਦਾ ਬੈਗ ਦੇ ਵਿੱਚ, ਕਹਿੰਦਾ ਮੇਰੇ ਕੱਪੜੇ, ਬੈਗ ਹੀ ਦੱਸ ਰਿਹਾ ਸੀ ਉਹ। ਅਤੇ ਹਨੇਰੇ ਗਿਆ ਫਿਰ ਇੰਨਾ, ਹੈ ਨਾ, ਕਹਿੰਦੇ ਹੁੰਦੇ ਨੇ ਇੱਕ ਬੱਚਾ ਇੱਕ ਸਾਰੇ ਜਣਿਆਂ ਨੂੰ ਹਸਾ ਦਿੰਦਾ, ਕਹਿੰਦੇ ਹੁੰਦੇ ਨੇ ਇੱਕ ਨਿਆਣਾ ਸੌ ਸਿਆਣਾ, ਹੈ ਨਾ, ਇੱਕ ਨਿਆਣਾ ਹੀ ਸੌ ਸਿਆਣਿਆਂ ਨੂੰ ਜਿਹੜਾ ਹਸਾ ਦਿੰਦਾ, ਜੀਅ ਲਵਾ ਕੇ ਰੱਖਦਾ, ਹੈ ਨਾ। ਕਾਫੀ ਦਿਨਾਂ ਬਾਅਦ ਆਇਆ, ਅੱਜ ਇਹ ਜਾ ਹੀ ਨਹੀਂ ਰਿਹਾ ਸੀ ਆਪਣੇ ਘਰ, ਹੈ ਨਾ, ਕਿਉਂਕਿ ਇਹਨੂੰ ਪਤਾ ਵੀ ਹੁਣ ਗੁਰਬਾਣੀ ਅਤੇ ਗੁਰਸ਼ਰਨ, ਜਾਣੀ ਕਿ ਮੇਰੀ ਭਤੀਜਾ ਅਤੇ ਭਤੀਜੀ ਆਉਣ ਵਾਲੇ ਨੇ, ਕਿਉਂਕਿ ਬੱਚਿਆਂ ਨੂੰ ਛੁੱਟੀਆਂ ਹੋ ਗਈਆਂ, ਅਤੇ ਉਹਨਾਂ ਨਾਲ ਇਹਨੇ ਅੱਜ ਗੱਲ ਵੀ ਕੀਤੀ ਹੈਗੀ, ਅਤੇ ਇਹਨੂੰ ਪਤਾ ਵੀ ਹੁਣ ਉਹ ਆਉਣ ਵਾਲੇ ਨੇ। ਅਤੇ ਮੇਰੀ ਭਤੀਜੀ ਅੱਗੇ ਹੀ ਕਹਿ ਰਹੀ ਸੀ, ਕਹਿੰਦੀ ਭੂਆ ਹੁਣ ਉਹਨੇ ਜਦੋਂ ਅਸੀਂ ਆ ਕੇ ਹੁਣ ਕਹਿੰਦੀ ਆਉਂਦਾ ਨਹੀਂ ਤੁਹਾਡੇ ਕੋਲ, ਫਿਰ ਕਹਿੰਦੀ ਉਹਨੇ ਨਿਕਲਣਾ ਨਹੀਂ ਹੈਗਾ ਕਹਿੰਦੀ ਇੱਥੋਂ। ਅਤੇ ਲਓ ਜੀ, ਉਸ ਤੋਂ ਬਾਅਦ ਸ਼ੇਕ ਪੀਣ ਤੋਂ ਬਾਅਦ ਮੈਂ ਲੱਗ ਗਈ ਸੀ ਪਾਰਕ ਦਾ ਕੰਮ ਕਰਨ। ਇੱਥੇ ਦੇਖੋ ਨਿਸ਼ਾਨ ਦੀ ਮੰਮੀ ਆ ਗਈ ਆਈ ਸੀ ਵੀ ਨਿਸ਼ਾਨ ਨੂੰ ਮੈਂ ਲੈ ਕੇ ਜਾਂਦੀ ਹਾਂ, ਪਰ ਉਹ ਜਾ ਹੀ ਨਹੀਂ ਰਿਹਾ ਸੀ, ਆਪਣੀ ਮੰਮੀ ਨਾਲ ਵੀ ਨਹੀਂ ਗਿਆ। ਜਿਵੇਂ ਕਿ ਮੈਂ ਇੱਥੇ ਪਾਰਕ ਦਾ ਮੇਰੇ ਸਾਰੇ ਪਲਾਂਟ ਪਲੂੰਟ ਡਿੱਗੇ ਪਏ, ਨੀਚੇ ਡਿੱਗੇ ਨਹੀਂ ਜੀ, ਲਾਹ ਕੇ ਰੱਖੇ ਪਏ ਨੇਗੇ, ਕਿਉਂਕਿ ਨੈੱਟ ਲਗਾਉਣ ਦਾ ਸੋਚ ਰਹੇ ਸੀ, ਪਰ ਵੈਲਡ ਕਰਾ ਕੇ ਕਲੇਰ ਸਾਹਿਬ ਨੇ ਉਸ ਤੋਂ ਬਾਅਦ ਕੁਛ ਵੀ ਨਹੀਂ ਕੀਤਾ, ਹੈ ਨਾ, ਉੱਦਾਂ ਹੀ ਪਿਆ ਸੀ। ਜਿਹੜੇ ਮੇਰੇ ਹੈਂਗ ਕੀਤੇ ਹੋਏ ਪਲਾਂਟ ਸੀ ਉਹ ਥੱਲੇ ਪਏ ਸੀ। ਫਿਰ ਦੋ ਮੇਰੇ ਕੋਲ ਬਾਈਆਂ ਸੀਗੇ, ਮੈਨੂੰ ਹੋਰ ਕੋਈ ਆਪਸ਼ਨ ਨਹੀਂ ਦਿਸਿਆ ਇੱਥੇ, ਜੋ ਦੋ ਬਾਈਆਂ ਸੀਗੀਆਂ ਮੈਂ ਉਹਨਾਂ ਨੂੰ ਗੱਡਤਾ, ਅਤੇ ਨਾਲ ਦੀ ਨਾਲ ਹਨੇਰੀ ਆ ਗਈ। ਥੋੜ੍ਹੇ ਜਿਹੇ ਤਿੱਖੇ ਕਰਕੇ ਨੀਚੋਂ ਦੋ ਜਿਹੜੇ ਸੀਗੇ ਬਾਂਸ ਦੇ ਸੀਗੇ, ਇਹ ਮੇਰੇ ਕੋਲ ਬਾਈਆਂ ਸੀਗੀਆਂ ਮੰਜੇ ਦੀਆਂ, ਮੈਂ ਨੀਚੋਂ ਤਿੱਖੀਆਂ ਕਰਕੇ ਕੱਢਤੀਆਂ। ਜੇਕਰ ਤੁ ਤੁਹਾਨੂੰ ਵੀ ਕੋਈ ਆਈਡੀਆ ਨਹੀਂ ਹੈਗਾ, ਹੈ ਨਾ, ਤਾਂ ਤੁਸੀਂ ਇਸ ਤਰ੍ਹਾਂ ਪਲਾਂਟ ਆਪਣੇ ਹੈਂਗ ਕਰ ਸਕਦੇ ਹੋ। ਪਰ ਉਸ ਤੋਂ ਬਾਅਦ ਤੇਜ਼ ਹਨੇਰੀ ਆ ਗਈ, ਫਿਰ ਮੈਂ ਵਿਚਕਾਰ ਹੀ ਛੱਡ ਕੇ ਚਲੀ ਗਈ, ਆਪਣਾ ਖਾਣਾ ਖੂਣਾ ਬਣਾਉਣ ਲੱਗ ਗਈ। ਲੇਟ ਵੀ ਹੋ ਗਈ ਸੀ ਥੋੜ੍ਹਾ ਜਿਹਾ, ਸੁਬਾਹ ਕਰੂੰਗੀ ਜਿਹੜਾ ਕੰਮ ਰਹਿ ਗਿਆ।
ਜੀ ਆਪਾਂ ਅੱਜ ਸਬਜ਼ੀ ਬਣਾਵਾਂਗੇ ਆਹ ਵਾਲੀਆਂ ਪਕੌੜੀਆਂ, ਠੀਕ ਆ ਜੀ। ਪਿਆਜ਼ ਕਰਦੇ ਹਾਂ ਚੌਪਰ ਦੇ ਵਿੱਚ ਤੇ ਆ ਲੈ ਲਿਆ ਲਸਣ ਤੇ ਹਰੀ ਮਿਰਚ। ਬਾਹਰ ਨੂੰ ਬਹੁਤ ਤੇਜ਼ ਹਨੇਰੀ ਚੱਲ ਰਹੀ ਹੈ, ਲਾਈਟ ਚਲੀ ਗਈ, ਬਹੁਤ ਤੇਜ਼ ਹਵਾ ਹਨੇਰੀ ਹੈਗੀ, ਮੀਂਹ ਵੀ ਆ ਕੇ ਗਿਆ। ਆ ਦੇਖੋ।
ਜੀ ਇੱਥੇ ਲੱਗੀ ਸੀ ਮੈਂ ਸਬਜ਼ੀ ਦੀ ਤਿਆਰੀ ਕਰਨ। ਜਿਵੇਂ ਕਿ ਮੈਂ ਤੁਹਾਨੂੰ ਦੱਸਿਆ, ਲਸਣ ਵਾਲੀਆਂ ਜਿਹੜੀਆਂ ਪਕੌੜੀਆਂ ਸੀ ਜੀ, ਉਹਨਾਂ ਦੀ ਸਬਜ਼ੀ ਬਣਾਉਂਗੀ। ਵੈਸੇ ਜਿਹੜੀ ਸੇਵ ਭਾਜੀ ਹੁੰਦੀ ਹੈ ਨਾ, ਉਹ ਬਰੀਕ ਪਕੌੜਿਆਂ ਦੀ ਬਣਦੀ ਹੈ ਕਿ ਬਿਲਕੁਲ ਬਰੀਕ ਪਕੌੜੀਆਂ ਹੁੰਦੀਆਂ ਨੇ, ਬਹੁਤ ਟੇਸਟੀ ਲੱਗਦੀ ਹੈ ਨਾ ਸਬਜ਼ੀ ਇਹ। ਪਰ ਮੈਂ ਮੈਨੂੰ ਸਨੀ ਨੇ ਇਹੀ ਲਸਣ ਵਾਲੀਆਂ ਪਕੌੜੇ ਲਿਆਤੇ ਸੀ, ਪਰ ਇਹਨਾਂ ਦੀ ਸਬਜ਼ੀ ਵੀ ਬਹੁਤ ਟੇਸਟੀ ਬਣਦੀ ਆ। ਅਤੇ ਇਹਦੇ ਲਈ ਇੱਥੇ ਲਾਈਟ ਨਹੀਂ ਸੀਗੀ, ਜਿਵੇਂ ਕਿ ਮੈਂ ਤੁਹਾਨੂੰ ਦੱਸਿਆ, ਥੋੜ੍ਹਾ ਥੋੜ੍ਹਾ ਮੀਂਹ ਵੀ ਆਇਆ ਗਾ ਅਤੇ ਹਨੇਰੀ ਤੇਜ਼ ਆਈ ਹੈਗੀ। ਅਤੇ ਮੈਂ ਮਤਲਬ ਕਿ ਇੱਥੇ ਫਿਰ ਚੋਪਰ ਦੇ ਵਿੱਚ ਹੀ ਕਰ ਰਹੀ ਸੀ ਜਿਹੜੇ ਪਿਆਜ਼ ਸੀਗੇ, ਪਿਆਜ਼ ਇਕੱਲੇ ਮੈਂ ਚੋਪਰ ਦੇ ਵਿੱਚ ਕਰ ਲਏ ਸੀਗੇ। ਅਤੇ ਉਸ ਤੋਂ ਬਾਅਦ ਜਿਹੜੀ ਹਰੀ ਮਿਰਚ ਅਤੇ ਲਸਣ ਸੀ, ਉਹਦਾ ਮੈਂ ਪੇਸਟ ਬਣਾ ਲਿਆ ਸੀਗਾ। ਅਤੇ ਚੋਪਰ ਕਾਫੀ ਟਾਈਮ ਬਾਅਦ ਚਲਾ ਰਹੀ ਹਾਂ, ਪਰ ਇਹ ਥੋੜ੍ਹਾ ਜਿਹਾ ਜ਼ੋਰ ਜ਼ਿਆਦਾ ਲਵਾਉਂਦਾ, ਖਿੱਚਣ ਵਾਲਾ ਹੁੰਦਾ ਜਿਹੜਾ ਉਹ ਥੋੜ੍ਹਾ ਜਿਹਾ ਘੱਟ ਜ਼ੋਰ ਲਵਾਉਂਦਾ। ਉਸ ਤੋਂ ਬਾਅਦ ਕੜਾਹੀ ਵਿੱਚ ਤੇਲ ਪਾਇਆ ਸੀ, ਗਰਮ ਹੋ ਗਿਆ, ਫਿਰ ਜੀਰਾ ਪਾ ਦਿੱਤਾ। ਜੀਰਾ ਪਾਉਣ ਤੋਂ ਬਾਅਦ ਫਿਰ ਜਿਹੜੇ ਪਿਆਜ਼ ਸੀਗੇ ਦੋ ਵਾਰਾਂ 'ਚ ਕੀਤੇ ਮੈਂ, ਚੌਪ ਕਰ ਲਏ ਸੀ, ਬਰੀਕ ਪਿਆਜ਼ ਚੌਪ ਕਰ ਲਏ ਸੀ। ਵੈਸੇ ਤਾਂ ਮੈਨੂੰ ਇੱਦਾਂ ਮਤਲਬ ਜਿਹੜੇ ਆਪਾਂ ਚੌਪ ਕਰਦੇ ਇਹਦਾ ਟੇਸਟ ਵਧੀਆ ਹੁੰਦਾ, ਮਸਾਲੇ ਵਰਗਾ ਹੀ ਹੁੰਦਾ ਟੇਸਟ, ਪਹਿਲਾਂ ਵੀ ਮੈਂ ਕਾਫੀ ਵਾਰ ਦੱਸਿਆ ਹੈਗਾ। ਅਤੇ ਇੱਥੇ ਲਾਈਟ ਵੀ ਨਹੀਂ ਸੀਗੀ। ਅਤੇ ਇੱਥੇ ਲਓ ਜੀ ਜਿਹੜੇ ਪਿਆਜ਼ ਸੀਗੇ, ਪਿਆਜ਼ ਵੀ ਮਤਲਬ ਹੋ ਗਏ ਸੀਗੇ, ਭੁੰਨੇ ਗਏ ਸੀ, ਆਪਾਂ ਜਿਵੇਂ ਗੋਲਡਨ ਬਰਾਊਨ ਜਿਹੇ ਕਰ ਲਏ ਸੀ ਪਿਆਜ਼। ਉਸ ਤੋਂ ਬਾਅਦ ਮੈਂ ਇਹਦੇ ਵਿੱਚ ਟਮਾਟਰ ਐਡ ਕਰਤੇ, ਨਾਲ ਹੀ ਨਮਕ ਅਤੇ ਮਿਰਚ ਹਲਦੀ ਐਡ ਕਰਕੇ ਇਹਨੂੰ ਚੰਗੀ ਤਰ੍ਹਾਂ ਮਸਾਲੇ ਨੂੰ ਥੋੜ੍ਹਾ ਪਾਣੀ ਪਾ ਕੇ ਚੰਗੀ ਤਰ੍ਹਾਂ ਮਸਾਲਾ ਭੁੰਨ ਲਵਾਂਗੀ। ਅਤੇ ਇੱਥੇ ਮਸਾਲੇ ਨੂੰ ਭੁੰਨਣਾ ਛੱਡ ਕੇ ਮਤਲਬ ਕਿ ਤਿਆਰ ਹੋ ਜਾਊਗਾ, ਮੈਂ ਥੋੜ੍ਹਾ ਪਾਣੀ ਮਿਕਸ ਕਰਕੇ ਛੱਡ ਕੇ ਚਲੀ ਗਈ ਸੀ। ਜੋਤ ਕੀਤੀ ਹੈਗੀ, ਧੂਫ ਜਿਹੜੀ ਮੈਂ ਸਮਰਾਨੀ ਕੱਪ ਡੇਲੀ ਦਿੰਦੀ ਹਾਂ, ਧੂਫ ਕੀਤੀ ਹੈ ਨਾ। ਅਤੇ ਉਸ ਤੋਂ ਬਾਅਦ ਇੱਥੇ ਮਸਾਲਾ ਹੋ ਗਿਆ ਸੀਗਾ ਤਿਆਰ ਅਤੇ ਇਹਦੇ ਵਿੱਚ ਪਕੌੜੀਆਂ ਸੀ ਜਿਹੜੀਆਂ ਉਹ ਮਿਕਸ ਕਰਤੀਆਂ, ਨਾਲ ਹੀ ਥੋੜ੍ਹਾ ਬਹੁਤਾ ਪਾਣੀ ਐਡ ਕਰ ਦੂੰਗੀ। ਪਹਿਲਾਂ ਥੋੜ੍ਹਾ ਜਿਹਾ ਇੱਦਾਂ ਹੀ ਸੇਕ ਲਵਾ ਲੂੰਗੀ ਹੈ ਨਾ ਬਸ। ਅਤੇ ਨਾਲ ਦੀ ਨਾਲ ਫਿਰ ਮੈਂ ਤਿਆਰੀ ਕਰ ਲਈ ਸੀਗੀ, ਇੱਥੇ ਤਵਾ ਰੱਖ ਲਿਆ ਸੀਗਾ ਅਤੇ ਆਟਾ ਊਟਾ ਰੱਖ ਲਿਆ ਸੀ ਕੋਲ। ਅਤੇ ਇੱਧਰ ਇਹਦੇ ਵਿੱਚ ਥੋੜ੍ਹਾ ਜਿਹਾ ਹੁਣ ਮੈਂ ਪਾਣੀ ਮਿਕਸ ਕਰ ਦੂੰ। ਦੇਖੋ ਪਹਿਲਾਂ ਇਹਨੂੰ ਮਸਾਲੇ ਦੇ ਵਿੱਚ ਚੰਗੀ ਤਰ੍ਹਾਂ ਵੀ ਮਸਾਲੇ ਨੇ ਜਿਹੜੇ ਉਹ, ਵੈਸੇ ਤਾਂ ਇਹ ਨਮਕੀਨ ਹੀ ਹੁੰਦੀਆਂ ਨੇ, ਇਹਦੇ ਵਿੱਚ ਸਾਰੇ ਮਸਾਲੇ ਜਿਹੜੇ ਐਡ ਹੀ ਹੁੰਦੇ ਨੇਗੇ। ਜਦੋਂ ਆਪਾਂ ਬਣਾਉਂਦੇ ਹਾਂ ਇਹ ਪਕੌੜੀਆਂ, ਇਹਦੇ ਵਿੱਚ ਮਸਾਲੇ ਐਡ ਹੀ ਹੁੰਦੇ ਨੇਗੇ। ਅਤੇ ਉਸ ਤੋਂ ਬਾਅਦ ਮੈਂ ਇਹਦੇ ਵਿੱਚ ਦੁੱਧ ਅਤੇ ਮਲਾਈ ਮਿਕਸ ਕਰਤੇ ਸੀ। ਪਾਣੀ ਬਿਲਕੁਲ ਥੋੜ੍ਹਾ ਹੀ ਐਡ ਕੀਤਾ, ਜ਼ਿਆਦਾ ਪਾਣੀ ਨਹੀਂ ਮੈਂ ਇਹਦੇ ਵਿੱਚ ਐਡ ਕੀਤਾ ਇਸ ਸਬਜ਼ੀ 'ਚ, ਕਿਉਂਕਿ ਇਹ ਥੋੜ੍ਹੀ ਜਿਹੀ ਸਬਜ਼ੀ ਹੁੰਦੀ ਹੈ ਜਿਹੜੀ ਗਾੜ੍ਹੀ ਜਿਹੀ ਹੀ ਵਧੀਆ ਲੱਗਦੀ ਹੈਗੀ। ਅਤੇ ਇਹਦੇ ਵਿੱਚ ਮਲਾਈ ਸੀਗੀ, ਦੁੱਧ ਸੀ, ਮਿਕਸ ਕਰਤਾ। ਅਤੇ ਬਸ ਹੁਣ ਇਹਨੂੰ ਇੱਕ ਉਬਾਲ ਆਉਣ ਤੋਂ ਬਾਅਦ ਇਹਦੇ ਵਿੱਚ ਤੁਸੀਂ ਕਸੂਰੀ ਜਿਹੜੀ ਮੇਥੀ ਹੁੰਦੀ ਉਹ ਐਡ ਕਰ ਦਿਓ, ਬਹੁਤ ਟੇਸਟੀ ਸਬਜ਼ੀ ਬਣੂਗੀ। ਅਤੇ ਲਓ ਜੀ ਦੇਖੋ ਇੱਦਾਂ ਮੈਂ ਦੁੱਧ ਐਡ ਕਰ ਦਿੱਤਾ ਇਹਦੇ ਵਿੱਚ, ਬਸ ਇੱਕ ਉਬਾਲ ਆ ਜਾਵੇ ਫਿਰ ਸਬਜ਼ੀ ਜਿਹੜੀ ਬਣ ਕੇ ਤਿਆਰ ਹੋ ਜੂਗੀ। ਅਤੇ ਨਾਲ ਦੀ ਨਾਲ ਮੈਂ ਫੁਲਕੇ ਨੇ ਜਿਹੜੇ ਬਣਾਉਣੇ ਸ਼ੁਰੂ ਕਰ ਦੂੰਗੀ। ਅਤੇ ਲਓ ਜੀ ਅਤੇ ਲਓ ਜੀ ਉੱਧਰ ਸਬਜ਼ੀ ਜਿਹੜੀ ਬਣਨ ਲਈ ਰੱਖੀ ਦਿੱਤੀ ਸੀਗੀ ਅਤੇ ਨਾਲ ਦੀ ਨਾਲ, ਕਿਉਂਕਿ ਬਸ ਉਹਨੂੰ ਇੱਕ ਉਬਾਲ ਹੀ ਆਉਣਾ ਸੀ, ਨਾਲ ਦੀ ਨਾਲ ਸਬਜ਼ੀ ਨੇ ਤਿਆਰ ਹੋ ਜਾਣਾ ਸੀਗਾ ਬਣ ਕੇ। ਅਤੇ ਮੈਂ ਨਾਲ ਦੀ ਨਾਲ ਲੱਗ ਗਈ ਸੀਗੀ ਇੱਥੇ ਬਣਾਉਣ ਫੁਲਕੇ, ਕਿਉਂਕਿ ਸਣੀ ਨੂੰ ਬਹੁਤ ਭੁੱਖ ਲੱਗੀ ਪਈ ਸੀ। ਇਸ ਤਰ੍ਹਾਂ ਦੀ ਕੋਈ ਵੀ ਸਬਜ਼ੀ ਹੋਵੇ, ਚਾਹੇ ਉਹਨੂੰ ਭੁੱਖ ਲੱਗਿਆ ਨਾ ਲੱਗਿਆ, ਪਰ ਉਹਨੂੰ ਫਿਰ ਕਾਹਲੀ ਹੋ ਜਾਂਦੀ, ਉਹ ਬੇਸਬਰਾ ਹੀ ਹੋ ਜਾਂਦਾ ਫਿਰ ਤਾਂ। ਉਹ ਵਾਰ ਵਾਰ ਆ ਕੇ ਬਸ ਮੈਨੂੰ ਕਹਿ ਰਿਹਾ ਸੀ ਮੈਨੂੰ ਭੁੱਖ ਬਹੁਤ ਲੱਗੀ ਹੈ ਮੰਮੀ, ਮੈਨੂੰ ਭੁੱਖ ਬਹੁਤ ਲੱਗੀ ਹੈਗੀ, ਕਿਉਂਕਿ ਜਦੋਂ ਉਹਦੀ ਪਸੰਦ ਦੀ ਸਬਜ਼ੀ ਬਣਦੀ ਹੈ ਫਿਰ ਤਾਂ ਉਹਨੂੰ ਬਾਹਲੀ ਭੁੱਖ ਲੱਗਦੀ ਹੈਗੀ। ਅਤੇ ਮੈਂ ਮਨ ਹੀ ਮਨ ਹੱਸਦੀ ਹੁੰਦੀ ਹਾਂ ਵੀ ਅੱਜ ਇਹਦੀ ਪਸੰਦ ਦੀ ਸਬਜ਼ੀ ਬਣਦੀ ਆ, ਉਹੀ ਹੋ ਜਾਂਦਾ ਵੀ ਕੰਟਰੋਲ ਨਹੀਂ ਹੁੰਦਾ ਹੈ ਨਾ।
ਤੇ ਤਾਂ ਕਰਕੇ ਦੇਖੋ ਨਾਲ ਦੀ ਨਾਲ ਸਬਜ਼ੀ ਬਣ ਗਈ ਸੀ। ਕੌਲੀ 'ਚ ਸਬਜ਼ੀ ਪਾਈ, ਸੈਲਡ ਦੇ ਵਿੱਚ ਖੀਰਾ ਸੀਗਾ ਕੱਟ ਲਿਆ ਸੀ। ਬਸ ਸਿੰਪਲ ਜਿਹਾ ਹੀ ਖਾਣਾ ਹੁੰਦਾ ਜੀ ਸਾਡਾ, ਕੁਛ ਜ਼ਿਆਦਾ ਨਹੀਂ ਹੁੰਦਾ। ਤੇ ਖੀਰਾ ਕੱਟਤਾ ਸੀ ਸੈਲਡ ਦੇ ਵਿੱਚ ਸੈਲਡ ਦੇ ਵਿੱਚ ਤੇ ਉਸ ਤੋਂ ਬਾਅਦ ਫੁਲਕੇ ਬਣਾ ਕੇ ਨਾਲ ਦੀ ਨਾਲ ਪਹਿਲਾਂ ਮੈਂ ਸਨੀ ਨੂੰ ਹੀ ਫੜਾਉਣੀ ਹੁੰਦੀ ਆ, ਜਦੋਂ ਵੀ ਸੁਬਾਹ ਚਾਹੇ ਸ਼ਾਮ ਆ ਚਾਹੇ ਦੁਪਹਿਰੇ ਟਾਈਮ, ਜਦੋਂ ਵੀ ਘਰੇ ਹੁੰਦਾ ਐਤਵਾਰ ਵਾਲੇ ਦਿਨ, ਜਦੋਂ ਵੀ ਮਤਲਬ ਮੈਂ ਖਾਣਾ ਬਣਾਉਣੀ ਆ ਤਾਂ ਪਹਿਲੀ ਪਲੇਟ ਜਿਹੜੀ ਮਤਲਬ ਕਿ ਪਹਿ ਪਹਿਲੀਆਂ ਦੋ ਰੋਟੀਆਂ ਹੁੰਦੀਆਂ ਨੇ ਹੈ ਨਾ, ਤਾਂ ਉਹ ਸਨੀ ਨੂੰ ਹੀ ਫੜਾ ਕੇ ਆਉਂਦੀ ਹਾਂ ਮੈਂ ਹੈ ਨਾ, ਚਾਹੇ ਸਵੇਰ ਆ ਚਾਹੇ ਸ਼ਾਮ ਦੇ ਟਾਈਮ ਆ ਜੀ। ਅਤੇ ਪਹਿਲਾ ਖਾਣਾ ਜਿਹੜਾ ਉਸੇ ਨੂੰ ਫੜਾਉਂਦੇ ਆ ਸਭ ਤੋਂ ਹੈ ਨਾ ਮੈਂ, ਅਤੇ ਫਿਰ ਬਾਅਦ ਦੇ ਵਿੱਚ ਕਲੇਰ ਸਾਹਿਬ ਖਾਂਦੇ ਨੇ, ਫਿਰ ਅਸੀਂ ਖਾਂਦੇ ਹਾਂ ਸਾਰੇ ਹੈ ਨਾ। ਅਤੇ ਲਓ ਜੀ, ਸਬਜ਼ੀ ਵੀ ਬਣ ਕੇ ਤਿਆਰ ਆ ਅਤੇ ਦੇਖੋ ਕਿੰਨੀ ਵਧੀਆ ਟੇਸਟੀ ਸਬਜ਼ੀ ਲੱਗੀ। ਇੱਕ ਰੋਟੀ ਵੱਧ ਖਾ ਗਏ ਸੀ ਅੱਜ ਸਨੀ।
ਇੱਕ ਰੋਟੀ ਰਹਿ ਗਈ ਤੇ ਰੋਟੀ ਬਣਾ ਲਈ। ਤੇ ਸਬਜ਼ੀ ਨਾ ਬਹੁਤ ਟੇਸਟੀ ਬਣਦੀ। ਕੋਈ ਵੀ ਮਤਲਬ ਕਿ ਸਬਜ਼ੀ ਨਾ ਹੋਵੇ, ਕਈ ਵਾਰ ਕੁਝ ਸੁੱਝਦਾ ਹੀ ਨਹੀਂ ਹੁੰਦਾ ਵੀ ਕੀ ਸਬਜ਼ੀ ਬਣਾਈਏ ਹੈ ਨਾ, ਤਾਂ ਇਹ ਵਾਲੀ ਸਬਜ਼ੀ ਬਣਾਓ, ਝਟਪਟ ਬਣ ਜਾਂਦੀ ਹੈ। ਬਸ ਇਕੱਲਾ ਆਪਾਂ ਮਸਾਲਾ ਹੀ ਤਿਆਰ ਕਰਨਾ ਹੁੰਦਾ ਤੇ ਨਾਲ ਦੀ ਨਾਲ ਸਬਜ਼ੀ ਜਿਹੜੀ ਬਣ ਜਾਂਦੀ ਹੈ। ਦੁੱਧ ਪਾ ਕੇ ਬਣਾਓ, ਬਹੁਤ ਟੇਸਟੀ ਲੱਗਦੀ ਹੈ। ਹੁਣ ਮੈਂ ਖਾ ਲਾਂ ਖਾਣਾ। ਇਕੱਠੀ ਰੋਟੀ ਰੱਖ ਲਈ ਮੈਂ ਆਪਣੀ, ਕਿਉਂਕਿ ਬਾਰ-ਬਾਰ ਨਹੀਂ ਫਿਰ ਮੁੱਠਦੀ ਹੁੰਦੀ। ਮੈਂ ਬਸ ਇੱਕ ਵਾਰ ਲੈ ਜਾਂਦੀ ਹੁੰਦੀ ਖਾਣਾ ਪਾ ਕੇ ਤੇ ਉਸ ਤੋਂ ਬਾਅਦ ਦੁੱਧ ਗਰਮ ਕਰੂੰਗੀ ਪੀਣ ਵਾਲਾ। ਠੀਕ ਆ ਜੀ, ਰੋਟੀ ਮੈਂ ਆਪਣੀ ਪਾ ਲਈ ਤੇ ਬਾਕੀ ਚਲੋ ਠੀਕ ਆ ਜੀ, ਖਾਣਾ ਖਾ ਕੇ ਮਿਲਦੇ ਆ, ਫਿਰ ਦੁੱਧ ਗਰਮ ਕਰਦੇ ਆ।
ਲਓ ਜੀ, ਉਸ ਤੋਂ ਬਾਅਦ ਇਹ ਹੈਗਾ ਨੈਕਸਟ ਡੇ। ਖਾਣਾ ਖਾਣ ਤੋਂ ਬਾਅਦ ਫਿਰ ਮੈਂ ਰਾਤ ਕੋਈ ਵੀ ਵੀਡੀਓ ਨਹੀਂ ਬਣਾਇਆ ਕਿਉਂਕਿ ਹੋਰ ਕੋਈ ਕੰਮ ਹੀ ਨਹੀਂ ਸੀਗਾ ਹੈ ਨਾ, ਅਤੇ ਤਾਂ ਕਰਕੇ ਮੈਂ ਕਿਹਾ ਚਲੋ ਸੁਬਾਹ ਵਲੋਗ ਨੂੰ ਆਪਾਂ ਕੰਟੀਨਿਊ ਕਰ ਦਿਆਂਗੇ। ਅਤੇ ਜਿਹੜਾ ਕੱਲ੍ਹ ਸ਼ਾਮ ਨੂੰ ਮੈਂ ਇਹ ਦੋ ਜਿਹੜੇ ਬਾਈਆਂ ਸੀਗੀਆਂ ਕੱਢ ਤੇ ਸੀ, ਇੱਕ ਮੇਰੇ ਕੋਲ ਫਿਲਟਰ ਵਾਲਾ ਜਿਹੜਾ ਪਾਈਪ ਸੀ, ਫਿਲਟਰ ਮਤਲਬ ਕਿ ਜਿਹੜਾ ਕਿ ਨਲਕਿਆਂ ਦੇ ਵਿੱਚ ਫਿਲਟਰ ਹੁੰਦਾ ਸੀ ਨਾ, ਪਾਣੀ ਫਿਲਟਰ ਕਰਨ ਦੇ ਲਈ ਨਲਕੇ ਦੇ ਵਿੱਚ ਪਾਈਪ ਪਾਈ ਹੁੰਦੀ ਸੀ, ਇੱਕ ਫਿਲਟਰ ਪਾਈਪ ਕਹਿੰਦੇ ਹੁੰਦੀ ਸੀ, ਉਹ ਵਾਲੀ ਪਾਈਪ ਆ। ਅਤੇ ਇਹਦੇ ਇਸ ਤਰ੍ਹਾਂ ਮੈਂ ਇਹਨੂੰ ਉੱਪਰੋਂ ਮੇਖ ਗੱਡ ਕੇ ਨਾ ਸਾਈਡਾਂ 'ਤੇ, ਜਿਹੜੇ ਇਹ ਮੈਂ ਬਾਹੀਆਂ ਗੱਡੀਆਂ ਸੀ ਇਹਨਾਂ ਦੇ ਸਾਈਡ 'ਤੇ ਉੱਪਰ ਜਿੱਥੇ ਮੈਂ ਉਹ ਵਾਲਾ ਫਿਲਟਰ ਵਾਲਾ ਪਾਈਪ ਰੱਖਿਆ ਹੋਇਆ ਸਿੱਧਾ ਹੈ ਨਾ, ਅਤੇ ਇੱਥੇ ਦੋ ਮੋਟੀਆਂ ਮੇਖਾਂ ਕੱਢਤੀਆਂ ਸੀ। ਮੇਖਾਂ ਕੱਢ ਕੇ ਫਿਰ ਉੱਪਰ ਪੈਪ ਹੈਂਗ ਕਰਕੇ ਉਹਦੇ ਨਾਲ ਫਿਰ ਇੱਕ ਤਾਰ ਲੈ ਲਈ ਸੀ ਮੈਂ, ਤਾਰ ਲੈ ਕੇ ਪਾਈਪ ਨੂੰ ਦੋਨਾਂ ਸਿਰਿਆਂ ਤੋਂ ਅਟੈਚ ਕਰਤਾ ਹੈ ਨਾ, ਤਾਂ ਕਿ ਵੀ ਚਾਹੇ ਮੈਂ ਜਿੰਨਾ ਵੀ ਵਜਨ ਲਟਕਾ ਦੇਵਾਂ ਇਹ 'ਤੇ ਵੀ ਫਿਰ ਇਹ ਨੀਚੇ ਨੂੰ ਨਾ ਡਿੱਗੇ। ਅਤੇ ਜੋ ਵੀ ਸੀਗੇ ਪੋਟ ਮੇਰੇ ਕੋਲ ਉਹ ਲਿਆ ਕੇ ਮੈਂ ਇੱਥੇ ਕਰ ਰਹੀ ਸੀ ਹੈਂਗ। ਅਤੇ ਉਸ ਤੋਂ ਬਾਅਦ ਹੌਲੀ ਹੌਲੀ ਦੇਖੂੰਗੀ ਪੇਂਟ ਵਗੈਰਾ ਵੀ ਕਰੂੰਗੀ ਹੈ ਨਾ, ਪਰ ਮੈਨੂੰ ਹੀ ਕਰਨਾ ਪੈਂਦਾ ਸਾਰਾ ਕੁਛ ਹੈ ਨਾ। ਜਿਵੇਂ ਦੇਖੋ ਆਹ ਤੁਸੀਂ ਦੇਖ ਹੀ ਰਹੇ ਹੋ ਨੀਚੇ ਪੈਪ ਕਲੇਰ ਸਾਹਿਬ ਨੇ ਵੈਲਡ ਤਾਂ ਕਰਵਾ ਕੇ ਰੱਖਤਾ, ਪਰ ਮੈਂ ਉਹਨਾਂ ਨੂੰ ਅੱਗੇ ਲੜਦੀ ਸੀ, ਮੈਂ ਕਿਹਾ ਤੁਸੀਂ ਮੇਰਾ ਵੀ ਕੰਮ ਵਧਾਤਾ, ਮੇਰੇ ਸਾਰੇ ਪੋਟ ਸੀ ਜਿਹੜੇ ਤੁਸੀਂ ਥੱਲੇ ਰਖਵਾ ਤੇ ਹੈ ਨਾ, ਸਾਰੇ ਗਮਲੇ ਮੇਰੇ ਥੱਲੇ ਉਹ ਹੋਏ ਪਏ ਨੇ, ਰੱਖੇ ਪਏ ਨੇ ਵੀ ਹੈ ਨਾ, ਮੇਰੇ ਸਾਰੇ ਪੌਦੇ ਜਿਹੜੇ ਮੱਚ ਜਾਣਗੇ। ਚਲੋ ਉਹ ਤਾਂ ਸ਼ੁਕਰ ਆ ਵੀ ਮੇਰੇ ਕੋਲ ਜਿੰਨੇ ਵੀ ਪਲਾਂਟ ਨੇ ਸਾਰੇ ਹਾਰਡੀ ਪਲਾਂਟ ਨੇ, ਮੇਰੇ ਕੋਲ ਕੋਈ ਵੀ ਇਸ ਤਰ੍ਹਾਂ ਦਾ ਪਲਾਂਟ ਨਹੀਂ ਹੈਗਾ ਵੀ ਧੁੱਪ ਦੇ ਵਿੱਚ ਨਾ ਕੱਟਿਆ ਹੈ ਨਾ, ਜਿਹੜਾ ਪਲਾਂਟ ਵੀ ਧੁੱਪ ਦੇ ਵਿੱਚ ਮਰ ਜਾਵੇ। ਇਹੋ ਜਿਹੇ ਪਲਾਂਟ ਮੇਰੇ ਕੋਲ ਹੈ ਨਹੀਂ। ਹੁਣ ਮੇਰੇ ਕੋਲ ਜਿੰਨੇ ਵੀ ਪ ਪਲਾਂਟ ਨੇ ਹੈ ਨਾ, ਜਿਵੇਂ ਐਲੋਵੇਰਾ ਹੋ ਗਿਆ, ਜੈਡ ਪਲਾਂਟ ਤਾਂ ਬਹੁਤ ਹਾਰਡੀ ਪਲਾਂਟ ਆ, ਇਹ ਤਾਂ ਧੁੱਪ ਨੂੰ ਬਹੁਤ ਜ਼ਿਆਦਾ ਝੱਲ ਜਾਂਦਾ ਵਿਚਾਰਾ ਹੈ ਨਾ। ਵਧੀਆ ਪਲਾਂਟ ਆ, ਬਹੁਤ ਸਰਵਾਈਵ ਕਰਦਾ ਧੁੱਪ ਦੇ ਵਿੱਚ ਵੀ, ਇਹ ਆਪਣੀ ਗਰੋਥ ਨਹੀਂ ਰੋਕਦਾ ਹੈਗਾ ਹੈ ਨਾ। ਅਤੇ ਗਰੋਥ ਇਹਦੀ ਥੋੜ੍ਹੀ ਜਿਹੀ ਆ ਕੇ ਜ਼ਿਆਦਾ ਠੰਡ ਦੇ ਵਿੱਚ ਸ਼ਾਇਦ ਰੁਕ ਜਾਂਦੀ ਆ, ਉੱਦਾਂ ਇਹਦੀ ਗਰੋਥ ਚੱਲਦੀ ਓ ਰਹਿੰਦੀ ਆ ਹੈ ਨਾ। ਅਤੇ ਇਹਦੀ ਗਰੋਥ ਦੇ ਵਿੱਚ ਕੋਈ ਪ੍ਰੋਬਲਮ ਨਹੀਂ ਆਉਂਦੀ ਵੀ ਰੁਕ ਜਾਂਦੀ ਆ। ਹਾਂ, ਕਟਿੰਗ ਦਾ ਥੋੜ੍ਹਾ ਜਿਹਾ ਹੋ ਜਾਂਦਾ ਜਦੋਂ ਲਾਉਂਦੇ ਆਪਾਂ, ਉਹ ਜ਼ਿਆਦਾ ਠੰਡ ਦੇ ਵਿੱਚ ਨਹੀਂ ਹੁੰਦੀ ਉਹਦੀ ਗਰੋਥ ਹੈ ਨਾ। ਪਰ ਇਹ ਬਹੁਤ ਹਾਰਡੀ ਪਲਾਂਟ ਆ, ਇੱਕ ਪਲਾਂਟ ਤੋਂ ਤੁਸੀਂ ਕਾਫੀ ਪਲਾਂਟ ਬਣਾ ਸਕਦੇ ਹੋ ਜੇਕਰ ਤੁਹਾਡੇ ਕੋਲ ਇਹ ਪਲਾਂਟ ਨੇ। ਸੋਹਣਾ ਵੀ ਬਹੁਤ ਲੱਗਦਾ ਹੈ ਨਾ, ਜੇ ਸੋਹਣੇ ਜਿਹੇ ਪੋਟ ਦੇ ਵਿੱਚ ਲੱਗਿਆ ਹੋਵੇ ਤਾਂ ਇਹਦੀ ਖੂਬਸੂਰਤੀ ਜਿਹੜੀ ਹੋਰ ਵੀ ਨਿੱਖਰ ਕੇ ਆਉਂਦੀ ਆ। ਬਹੁਤ ਸੋਹਣਾ ਪਲਾਂਟ, ਇਹਦੇ ਲੀਵਸ ਨੇ ਜਿਹੜੇ ਬਹੁਤ ਸੋਹਣੇ ਨੇਗੇ ਹੈ ਨਾ। ਅਤੇ ਬਸ ਇਹੀ ਸੀ, ਸੁਬਾਹ ਸਭ ਤੋਂ ਪਹਿਲਾਂ ਚਾਹ ਪੀ ਕੇ ਮੇਰਾ ਇਹੀ ਕੰਮ ਸੀ, ਇਹਨੂੰ ਸੈੱਟ ਕੀਤਾ, ਕਿਉਂਕਿ ਕੱਲ੍ਹ ਸ਼ਾਮ ਨੂੰ ਹਨੇਰੀ ਆ ਗਈ ਸੀ ਬਹੁਤ ਜ਼ਿਆਦਾ, ਫਿਰ ਮੇਰਾ ਕੰਮ ਰੁਕ ਗਿਆ ਸੀਗਾ। ਨਹੀਂ ਮੈਨੂੰ ਇਹ ਹੁੰਦਾ ਵੀ ਸ਼ਾਮ ਨੂੰ ਠੰਡੇ ਠੰਡੇ ਜਾਂ ਫਿਰ ਸੁਬਾਹ ਇਹ ਕੰਮ ਬਣਦੇ ਨੇ ਹੈ ਨਾ, ਵੀ ਉਸ ਤੋਂ ਉਹ ਫਿਰ ਐਂ ਹੋ ਜਾਂਦਾ ਵੀ ਧੁੱਪ ਦੇ ਵਿੱਚ ਨਹੀਂ ਕੰਮ ਹੁੰਦਾ ਹੈਗਾ ਕੋਈ ਵੀ। ਅਤੇ ਦੇਖੋ ਇਸ ਤਰ੍ਹਾਂ ਮੈਂ ਸਾਰੇ ਜਿਹੜੇ ਪੋਟ ਸੀਗੇ ਤਾਂ ਹੈਂਗ ਕਰਤੇ। ਜੇ ਤੁਹਾਡੇ ਕੋਲ ਵੀ ਕੋਈ ਹੋਰ ਤਰੀਕਾ ਨਹੀਂ, ਮਤਲਬ ਕਿ ਨਹੀਂ ਵੀ ਕੋਈ ਹੈਂਗ ਕਰਨ ਵਾਸਤੇ ਇੱਦਾਂ ਹੈ ਨਾ ਕੋਈ ਆਈਡੀਆ, ਤਾਂ ਤੁਸੀਂ ਇਹ ਆਈਡੀਆ ਵਰਤ ਸਕਦੇ ਹੋ, ਬਹੁਤ ਸੋਹਣੇ ਲੱਗਣਗੇ ਪਲਾਂਟ ਹੈਂਗ ਹੋਏ ਹੋਏ। ਲਓ ਜੀ, ਥੋੜ੍ਹਾ ਜਿਹਾ ਪਾਰਕ ਦਾ ਕੰਮ ਕਰਨ ਤੋਂ ਬਾਅਦ ਫਿਰ ਮੈਂ ਕਿਚਨ ਦੇ ਵਿੱਚ ਆਈ। ਇੱਥੇ ਚੌਲ ਬਣਨ ਲਈ ਰੱਖੇ ਆਲੂ ਪਾ ਕੇ, ਜੋ ਕਿ ਸਨੀ ਦੇ ਟਿਫਨ ਵਿੱਚ ਪਾਉਣੇ, ਅਤੇ ਨਾਲ ਹੀ ਆਟਾ ਊਟਾ ਗੁੰਨ ਕੇ ਰੱਖ ਦਿੱਤਾ ਸੀ।
ਲਓ ਜੀ, ਲੱਗ ਗਈ ਐਨਕ। ਤੇ ਕੱਲ੍ਹ ਮੇਰੀ ਐਨਕ ਆ ਗਈ ਸੀਗੀ ਤੇ ਮੈਂ ਉਹ ਵੀ ਬਸ ਹੁਣ ਜਦੋਂ ਵੀ ਨੇੜੇ ਦਾ ਕੰਮ ਕਰਨਾ ਤਾਂ ਲਾ ਲੈਂਦੀ ਹੈਗੀ। ਜਿਵੇਂ ਹੁਣ ਥੋੜ੍ਹਾ ਮੈਂ ਫੋਨ ਦੀ ਵੀਡੀਓ ਦੀ ਐਡੀਟਿੰਗ ਵਗੈਰਾ ਕਰ ਰਹੀ ਸੀ ਜਾਂ ਹੈ ਨਾ ਕਮੈਂਟ ਰੀਡ ਕਰ ਰਹੀ ਸੀ ਤਾਂ ਲਾ ਲੈਂਦੀ ਹਾਂ। ਸੂਈ 'ਚ ਧਾਗਾ ਤਾਂ ਮੇਰੇ ਤੋਂ ਨਾ ਬਿਲਕੁਲ ਹੀ ਪੈਣੋਂ ਹਟ ਗਿਆ ਸੀ, ਸੂਈ 'ਚ ਧਾਗਾ ਤਾਂ ਪੈਂਦਾ ਹੀ ਨਹੀਂ ਸੀਗਾ। ਨੇੜੇ ਦੀ ਨਿਗਾਹ ਜਿਹੜੀ ਮੇਰੀ ਸੀ ਉਹ ਘੱਟ ਗਈ ਸੀ। ਅਤੇ ਫਿਰ ਡਾਕਟਰ ਕਹਿੰਦੇ ਵੀ ਜਦੋਂ ਵੀ ਕੋਈ ਕੰਮ ਕਰਨਾ ਹੈ ਨਾ, ਮਤਲਬ ਬਰੀਕੀ ਕੰਮ ਕਰਨਾ, ਉਦੋਂ ਤੁਸੀਂ ਲਾ ਲਿਆ ਕਰੋ। ਅਤੇ ਦੇਖੋ ਫਰਕ ਵੀ ਆ ਨਾ, ਜਦੋਂ ਮੈਂ ਮਤਲਬ ਕਿ ਉਹ ਕਰਦੀ ਹੈਗੀ ਤਾਂ ਠੀਕ ਲੱਗਦਾ ਗਾ ਹੈ ਨਾ। ਨਹੀਂ ਤਾਂ ਮੈਨੂੰ ਧੁੰਦਲਾ ਧੁੰਦਲਾ ਦਿਸਦਾ ਸੀ, ਮੈਨੂੰ ਅੱਖਰ ਦਿਸਦੇ ਨਹੀਂ ਹੁੰਦੇ ਸੀ, ਮੈਂ ਐਵੇਂ ਕਰਕੇ ਦੇਖਦੀ ਹੁੰਦੀ ਸੀ ਅੱਖਰ ਹੈ ਨਾ, ਅਤੇ ਮੈਨੂੰ ਪਤਾ ਹੀ ਨਹੀਂ ਲੱਗਦਾ ਸੀ। ਸੂਈ 'ਚ ਧਾਗਾ ਅੰਦਾਜ਼ੇ ਨਾਲ ਪੈ ਜਾਂਦਾ ਪੈ ਜਾਂਦਾ, ਉੱਦਾਂ ਮੇਰੇ ਤੋਂ ਧਾਗਾ ਨਹੀਂ ਪੈਂਦਾ ਸੀਗਾ। ਅਤੇ ਚਲੋ ਇਹਦੇ ਬਿਨਾਂ ਸਰਦਾ ਨਹੀਂ ਸੀ, ਨਹੀਂ ਫਿਰ ਜ਼ਿਆਦਾ ਹੈ ਨਾ ਘਟਦੀ ਜਾਂਦੀ ਸੀ ਨਿਗਾਹ। ਅਤੇ ਟਾਈਮ 'ਤੇ ਠੀਕ ਆ, ਚਲੋ ਲੱਗ ਗਈ, ਕਿਉਂਕਿ ਮੈਂ ਪਤਾ ਨਹੀਂ ਇੱਕ ਡੇਢ ਸਾਲ ਤੋਂ ਘੋਲੀ ਕਰ ਰੱਖੀ ਸੀ, ਹੁਣ ਮੈਨੂੰ ਜ਼ਿਆਦਾ ਮੇਰੀ ਅੱਖਾਂ ਦੇ ਵਿੱਚ ਚੀਸਾਂ ਵੀ ਪੈਣ ਲੱਗ ਗਈਆਂ ਸੀਗੀਆਂ। ਅਤੇ ਲਓ ਜੀ, ਅੱਜ ਨਾ ਇੱਕ ਭੈਣ ਦਾ ਇਹ ਬੇਟਿਆਂ ਦਾ ਹੈਗਾ ਬਰਥਡੇ, ਹੈਪੀ ਮਾਨ ਦੀ ਆਈਡੀ ਤੋਂ ਨੇ ਭੈਣ। ਅਤੇ ਪਹਿਲਾਂ ਤਾਂ ਭੈਣੇ ਤੁਹਾਨੂੰ ਬਹੁਤ ਬਹੁਤ ਮੁਬਾਰਕਾਂ ਬੇਟਿਆਂ ਦੇ ਜਨਮ ਦਿਨ ਦੀਆਂ ਹੈ ਨਾ, ਬਹੁਤ ਬਹੁਤ ਮੁਬਾਰਕਾਂ ਨੇ। ਵਾਹਿਗੁਰੂ ਜੀ ਬੱਚਿਆਂ ਨੂੰ ਤੰਦਰੁਸਤੀਆਂ ਬਖਸ਼ਣ ਹੈ ਨਾ, ਮਿਹਰ ਭਰਿਆ ਸਿਰ 'ਤੇ ਹੱਥ ਰੱਖਣਾ।
Parvinder Singh, happy birthday ਬੇਟਾ। ਨਰਿੰਦਰ ਸਿੰਘ, ਹੈਪੀ ਬਰਥਡੇ ਬੇਟਾ, ਗੋਡ ਬਲੈਸ you. ਪਰਮਾਤਮਾ ਤੁਹਾਨੂੰ ਹਮੇਸ਼ਾ ਹਮੇਸ਼ਾ ਚੜ੍ਹਦੀ ਕਲਾ ਵਿੱਚ ਰੱਖਣ, ਮਿਹਰ ਭਰਿਆ ਹੱਥ ਰੱਖਣ ਤੁਹਾਡੇ ਸਿਰ ਤੇ। ਇੱਕ ਚੰਗੇ ਜਿਹੇ ਇਨਸਾਨ ਬਣੋ ਤੁਸੀਂ, ਆਪਣੇ ਮਾਂ-ਬਾਪ ਦਾ ਨਾਮ ਰੌਸ਼ਨ ਕਰੋ। ਜੋ ਵੀ ਤੁਹਾਡੀ ਇੱਛਾ ਹੈ ਨਾ ਜ਼ਿੰਦਗੀ ਵਿੱਚ ਵੀ ਅਸੀਂ ਆਹ ਬਣਨਾ, ਵਾਹਿਗੁਰੂ ਜੀ ਤੁਹਾਡੀ ਇੱਛਾ ਜਿਹੜੀ ਪੂਰੀ ਕਰਨ, ਹਨਾ। ਤੇ ਮੇਨ ਗੱਲ ਸਿਹਤ ਦੀ ਤੰਦਰੁਸਤੀ ਬਖਸ਼ਣ ਵਾਹਿਗੁਰੂ ਜੀ, ਹਨਾ। ਸਿਹਤ ਦੀ ਤੰਦਰੁਸਤੀ ਜ਼ਰੂਰੀ ਹੈ ਜੀ। ਜੇ ਸਿਹਤ ਆਪਣੀ ਚੰਗੀ ਆ ਤਾਂ ਸਭ ਠੀਕ ਆ, ਹਨਾ। ਫਿਰ ਸਾਰੇ ਆਪਾਂ ਕੰਮਕਾਰ ਕਰ ਸਕਦੇ ਆਂਗੇ। ਵਾਹਿਗੁਰੂ ਜੀ ਚੰਗੀ ਸਿਹਤ, ਚੰਗੇ ਇਨਸਾਨ ਬਣਨ ਦਾ ਬਲ ਬਖਸ਼ਣ। ਤੇ ਗੋਡ ਬਲੈਸ you ਬੇਟਾ Narinder Singh and Parvinder Singh, God bless you. ਤੇ ਲੋ ਜੀ, ਇਸ ਵੀਡੀਓ ਦਾ ਵੀ ਆਪਾਂ ਇੱਥੇ ਐਂਡ ਕਰਾਂਗੇ। ਤੇ ਦੂਸਰਾ ਜਿਹੜਾ ਰਸੌਲੀ ਵਾਸਤੇ ਇੱਕ ਨਾ ਮੈਨੂੰ ਉੱਥੇ ਕਮੈਂਟ ਆਇਆ ਸੀ, ਕਹਿੰਦੇ ਵੀ ਤੁਸੀਂ ਇਹਨਾਂ ਨੂੰ ਮਤਲਬ ਕਿ ਕਿਸੇ ਦਾ ਭਲਾ ਹੋ ਸਕਦਾ ਤਾਂ ਪੂਰਾ ਐਡਰੈਸ ਦਿਓ। ਦੇਖੋ ਜੀ, ਪੂਰਾ ਐਡਰੈਸ ਦਾ ਮੈਨੂੰ ਵੀ ਨਹੀਂ ਪਤਾ, ਕਿਉਂਕਿ ਕੰਟੈਕਟ ਜਿਹੜਾ ਉਹਨਾਂ ਦਾ ਕੰਟੈਕਟ ਨੰਬਰ ਮੇਰੇ ਕੋਲ ਨਹੀਂ ਹੈਗਾ, ਕਿਉਂਕਿ ਮੈਂ ਸੱਤ ਤੋਂ ਅੱਠ ਸਾਲ ਪਹਿਲਾਂ ਗਈ ਸੀ, ਜਿਵੇਂ ਕਿ ਮੇਰੇ ਇੱਥੇ ਰਸੌਲੀ ਸੀ, ਠੀਕ ਆ ਜੀ। ਤੇ ਠੀਕ ਆ, ਇੱਕ ਭੈਣ ਨੂੰ ਮੈਂ ਹੋਰ ਵੀ ਲੈ ਕੇ ਗਈ ਸੀ, ਉਹ ਵੀ ਠੀਕ ਨੇ, ਹਨਾ। ਤੇ ਮੇਨ ਗੱਲ ਜਿਹੜੀ ਹੈਗੀ ਬਸ ਉਹ ਜਿਵੇਂ ਕਿ ਸਾਡਾ ਪਿੰਡ ਗੰਡੂਆ ਜਿਹੜਾ ਇਹ ਫਤਿਹਗੜ੍ਹ ਗੰਡੂਆ, ਮੈਂ ਵੀ ਗੰਡੂਆ ਤੋਂ ਆ, ਪਰ ਮੇਰਾ ਜਿਹੜਾ ਪਿੰਡ ਆ ਇਹ ਫਤਿਹਗੜ੍ਹ ਗੰਡੂਆ। ਤੇ ਜਿਹੜਾ ਉਹਨਾਂ ਦਾ ਗਾ ਉਹ ਹੈਗਾ ਜੀ ਬੁਢਲਾਡੇ ਕੋਲ ਬੋਹਾ ਪਿੰਡ ਹੈਗਾ, ਉਹਦੇ ਕੋਲ ਗੰਡੂਆ ਗਾ, ਹਨਾ, ਬੁਢਲਾਡੇ ਕੋਲ ਗੰਡੂਆ। ਉੱਥੇ ਕਿਸੇ ਨੂੰ ਵੀ ਤੁਸੀਂ ਬੋਹਾ ਜਦੋਂ ਚਲੇ ਗਏ ਤੇ ਉੱਥੇ ਜਾ ਕੇ ਤੁਸੀਂ ਕਿਸੇ ਨੂੰ ਵੀ ਪੁੱਛ ਲੈਣਾ ਵੀ ਜਿਹੜੀ ਭੈਣ ਰਸੌਲੀ ਦਾ ਤਾਂ ਮਤਲਬ ਕਿ ਥੌਲਾ ਪਾਉਂਦੀ ਗੰਢਾਂ ਦਾ, ਹਨਾ, ਕੋਈ ਵੀ ਗੰਢ ਹੋਵੇ ਕਿਸ ਤਰ੍ਹਾਂ ਦੀ ਵੀ, ਵੀ ਤੁਸੀਂ ਉਹਦੇ ਕੋਲ ਜਾਣਾ ਤੇ ਸਿੰਬਿਆਂ ਦੇ ਹੈਗੇ ਨੇ ਉਹ ਭੈਣ, ਠੀਕ ਆ ਜੀ। ਇੰਨਾ ਕੁ ਤੁਹਾਨੂੰ ਮੈਂ ਐਡਰੈਸ ਦੇ ਸਕਦੀ ਹਾਂ। ਤੇ ਉੱਥੇ ਤੁਸੀਂ ਨੇੜੇ ਤੇੜੇ ਪਿੰਡ 'ਚ ਕਿਸੇ ਨੂੰ ਵੀ ਪੁੱਛ ਲਿਓ, ਸਾਰੇ ਤੁਹਾਨੂੰ ਦੱਸ ਦੇਣਗੇ। ਇਹੋ ਜਿਹੀ ਗੱਲ ਨਹੀਂ ਹੈਗੀ ਵੀ ਨਹੀਂ ਕਿਸੇ ਨੂੰ ਪਤਾ, ਹਨਾ, ਵੀ ਗੰਡੂਆਂ ਜਾਣਾ ਸੀ ਜਿਹੜਾ ਬੋਹਾ ਕੋਲ ਗੰਢਾ ਗੰਡੂਆਂ। ਤੇ ਮੇਰੀ ਭੈਣ ਇੱਕ ਮੇਰੀ ਸਹੇਲੀ ਹੁੰਦੀ ਆ ਉਹ ਜਿਹੜੀ ਪਟਿਆਲੇ ਆ, ਹਨਾ, ਇੱਕ ਭੈਣ ਨੇ ਸੱਚ ਹੋਰ ਵੀ ਕਮੈਂਟ ਕੀਤਾ ਸੀ। ਦੇਖੋ ਜੀ, ਐਵੇਂ ਮੈਂ ਕਿਸੇ ਦਾ ਹਨਾ ਉਹ ਦੱਸ ਨਹੀਂ ਸਕਦੀ ਤੁਹਾਨੂੰ ਐਡਰੈਸ ਵਗੈਰਾ, ਹਨਾ, ਜਾਂ ਕੋਈ ਫੋਨ ਨੰਬਰ ਇੱਦਾਂ ਮੈਂ ਨਹੀਂ ਦੇ ਸਕਦੀ। ਦੇਖੋ ਆਪਣਾ ਮੈਂ ਆਪਣਾ ਹੀ ਮਸਾਂ ਦਿੰਦੀ ਹਾਂ, ਹਨਾ, ਤੇ ਕਿਸੇ ਦਾ ਨੰਬਰ ਮੈਂ ਨਹੀਂ ਦੇ ਸਕਦੀ ਇਸ ਤਰ੍ਹਾਂ। ਤੇ ਪਰ ਮੇਰੀ ਜਿਹੜੀ ਫਰੈਂਡ ਆ ਉਹਦਾ ਨਾਮ ਗੁਰਮੀਤ ਆ। ਮੈਨੂੰ ਇਹ ਵੀ ਨਹੀਂ ਪਤਾ ਵੀ ਕਿਹੜੇ ਮਤਲਬ ਕਿ ਉਸ ਦੇ ਵਿੱਚ ਰਹਿੰਦੀ, ਗਲੀ ਨੰਬਰ ਕੁਝ ਮੈਨੂੰ ਪਤਾ ਨਹੀਂ, ਮੈਂ ਕਿਉਂਕਿ ਉਹਦੇ ਕੋਲ ਗਈ ਨਹੀਂ, ਮੇਰੀ ਸਿਰਫ ਫੋਨ 'ਤੇ ਹੀ ਗੱਲ ਹੁੰਦੀ ਆ। ਹਾਲਾਂਕਿ ਪਟਿਆਲੇ ਮੈਂ ਕਾਫੀ ਵਾਰ ਗਈ ਹਾਂ, ਪਰ ਮੈਂ ਪਟਿਆਲੇ ਜਾ ਕੇ ਤੱਕ ਵੀ ਉਹਨੂੰ ਨਹੀਂ ਮਿਲੀ ਹੈਗੀ। ਪਰ ਮੈਂ ਇੰਨਾ ਤੁਹਾਨੂੰ ਦੱਸ ਦਿੰਦੀ, ਉਹ ਬੁਟੀਕ ਦਾ ਕੰਮ ਕਰਦੇ ਨੇ ਜੀ, ਠੀਕ ਆ ਜੀ। ਤੇ ਕੀ ਕਹਿੰਦੇ ਸੀ ਮੈਂ, ਹਾਂ ਤੁਸੀਂ ਜਾ ਕੇ, ਉਹ ਮੈਨੂੰ ਕਹਿੰਦੀ ਹੁੰਦੀ ਸੀ ਵੀ ਤੇਰੇ ਸਹੁਰੇ ਦਾ ਨਾ ਮੇਰਾ ਪਿੰਡ ਮਤਲਬ ਮੇਰੇ ਯਾਦ ਨਹੀਂ ਰਹਿੰਦਾ, ਮੈਂ ਗੰਢਾ ਯਾਦ ਰੱਖਦੀ ਹੁੰਦੀ ਹਾਂ ਵੀ ਗੰਢੇ ਤੋਂ ਫਿਰ ਮੈਂ ਉਹ ਕਰ ਲੈਂਦੀ ਹਾਂ। ਚਲੋ ਜੀ ਠੀਕ ਹੈ, ਇਸ ਵੀਡੀਓ ਦਾ ਆਪਾਂ ਇੱਥੇ ਹੀ ਐਂਡ ਕਰ ਦਿਆਂਗੇ। ਤੇ ਜੇਕਰ ਕਿਸੇ ਨੇ ਜਾਣਾ ਬੋਹਾ, ਜਿਵੇਂ ਬੁਢਲਾਡਾ ਪਿੰਡ ਆ, ਬੁਢਲਾਡੇ ਦੇ ਕੋਲ ਬੋਹਾ, ਬੋਹਾ ਦੇ ਨਾਲ ਹੀ ਗੰਡੂਆ ਪਿੰਡ ਆ, ਤੁਸੀਂ ਜਾ ਸਕਦੇ ਹੋ, ਉੱਥੋਂ ਰਸੌਲੀ ਦਾ ਜਿਹੜਾ ਥੌਲਾ ਪਵਾ ਸਕਦੇ ਹੋ। ਤੇ ਇਸ ਵੀਡੀਓ ਦਾ ਆਪਾਂ ਇੱਥੇ ਐਂਡ ਕਰਦੇ ਹਾਂ, ਮਿਲਦੇ ਹਾਂ ਤੁਹਾਨੂੰ ਕੱਲ ਨੂੰ ਇੱਕ ਵਧੀਆ ਜਿਹੇ ਬਲੌਗ ਦੇ ਨਾਲ। ਤਦ ਤੱਕ ਦੇ ਲਈ sat sri akal. ਹੱਸਦੇ ਰਹੋ, ਬਸਦੇ ਰਹੋ, ਖੁਸ਼ ਰਹੋ, ਖੁਸ਼ਹਾਲ ਰਹੋ। Bye bye, take care.